ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਅੱਜ ਦੀ ਕ੍ਰਾਈਮ ਸਟੋਰੀ ਸ਼ੁਰੂ ਕਰਦੇ ਹਾਂ। ਸੁਜਾਨਪੁਰ ਦੇ ਵਿੱਚ ਇੱਕ ਆਲੀਸ਼ਾਨ ਬੰਗਲਾ। ਇਸ ਆਲੀਸ਼ਾਨ ਬੰਗਲੇ ਦੇ ਵਿੱਚ ਇੱਕ ਰਾਜੇਸ਼ ਗੌਤਮ ਨਾਂ ਦਾ ਵਿਅਕਤੀ ਰਹਿੰਦਾ ਸੀ। ਇਹਦੇ ਪਰਿਵਾਰ ਦੇ ਵਿੱਚ ਇਹਦੀ ਪਤਨੀ ਉਰਮਿਲਾ ਤੇ ਇਸ ਤੋਂ ਇਲਾਵਾ ਇਹਦੇ ਦੋ ਬੱਚੇ ਸੀ। ਰਾਜੇਸ਼ ਗੌਤਮ ਆਪਣੇ ਇਲਾਕੇ ਦੇ ਵਿੱਚ ਸਭ ਤੋਂ ਅਮੀਰ ਬੰਦਿਆਂ ਦੇ ਵਿੱਚੋਂ ਇੱਕ ਸੀ। ਰਾਜੇਸ਼ ਗੌਤਮ ਖੁਦ ਇੱਕ ਸਰਕਾਰੀ ਟੀਚਰ ਸੀ। ਨੌਕਰੀ ਸਿਰਫ ਇਹ ਆਪਣੇ ਟਾਈਮ ਪਾਸ ਦੇ ਲਈ ਕਰਦਾ ਸੀ, ਕਿਉਂਕਿ ਇਹਦੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਇਹਦੇ ਕੋਲ ਵਧੀਆ ਪ੍ਰਾਪਰਟੀ ਸੀ। ਇਹਦੇ ਬਜ਼ੁਰਗ ਇਹਦੇ ਲਈ ਕਰੋੜਾਂ ਦੀ ਪ੍ਰਾਪਰਟੀ ਛੱਡ ਕੇ ਗਏ ਸੀ। ਰਾਜੇਸ਼ ਗੌਤਮ ਦੀ ਇੱਕ ਰੂਟੀਨ ਸੀ ਕਿ ਇਹ ਹਰ ਰੋਜ਼ ਸਵੇਰੇ ਮਾਰਨਿੰਗ ਵਾਕ ਦੇ ਲਈ ਜਾਂਦਾ ਸੀ ਤੇ ਆਪਣੇ ਦੋਨੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਂਦਾ ਸੀ, ਚਾਹੇ ਮੌਸਮ ਜਿਵੇਂ ਦਾ ਵੀ ਮਰਜ਼ੀ ਹੋਵੇ। ਰਾਜੇਸ਼ ਦੀ ਰੂਟੀਨ ਸੀ ਕਿ ਇਹਨੇ ਮਾਰਨਿੰਗ ਵਾਕ ਤੇ ਜਾਣਾ ਹੀ ਹੁੰਦਾ ਸੀ। ਹੁਣ ਦਿਨ ਆ ਜਾਂਦਾ ਆ ਚਾਰ ਨਵੰਬਰ ਦੋ ਹਜ਼ਾਰ ਤੇਈ ਦਾ। ਸਵੇਰ ਦਾ ਸਮਾਂ ਹੁੰਦਾ, ਮੌਸਮ ਵੀ ਠੰਡਾ ਹੁੰਦਾ ਆ। ਰਾਜੇਸ਼ ਆਪਣੀ ਰੂਟੀਨ ਦੇ ਤਹਿਤ ਮਾਰਨਿੰਗ ਵਾਕ ਦੇ ਲਈ ਘਰੋਂ ਨਿਕਲਦਾ ਆ, ਪਰ ਉਸ ਦਿਨ ਰਾਜੇਸ਼ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਨਹੀਂ ਜਾਂਦਾ। ਅੱਜ ਉਹ ਇਕੱਲਾ ਹੀ ਰੋਡ ਤੇ ਸੈਰ ਕਰ ਰਿਹਾ ਹੁੰਦਾ। ਸੈਰ ਕਰਦੇ ਕਰਦੇ ਜਿਵੇਂ ਹੀ ਥੋੜਾ ਉਹ ਅੱਗੇ ਜਾਂਦਾ ਆ ਤਾਂ ਪਿੱਛੋਂ ਇੱਕ ਬਹੁਤ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਹੈ। ਉਹ ਗੱਡੀ ਰਾਜੇਸ਼ ਦੇ ਵਿੱਚ ਟੱਕਰ ਮਾਰ ਦਿੰਦੀ ਹੈ। ਟੱਕਰ ਇੰਨੀ ਜ਼ੋਰਦਾਰ ਹੁੰਦੀ ਹੈ ਕਿ ਰਾਜੇਸ਼ ਪੰਦਰਾਂ ਵੀਹ ਫੁੱਟ ਦੀ ਦੂਰੀ ਦੇ ਉੱਤੇ ਜਾ ਕੇ ਡਿੱਗਦਾ ਹੈ ਤੇ ਸਾਹਮਣੇ ਪੱਥਰ ਪਏ ਹੁੰਦੇ ਨੇ, ਉਹਨਾਂ ਪੱਥਰਾਂ ਦੇ ਉੱਤੇ ਰਾਜੇਸ਼ ਦਾ ਸਿਰ ਵੱਜਦਾ ਹੈ। ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਨੇੜਿਓਂ ਜਿਹੜੇ ਲੋਕ ਲੰਘ ਰਹੇ ਸੀ ਉਹਨਾਂ ਨੂੰ ਐਂ ਲੱਗਦਾ ਆ ਜਿਵੇਂ ਕੋਈ ਬੰਬ ਫਟਿਆ ਹੋਵੇ। ਜਿਹੜੀ ਗੱਡੀ ਨਾਲ ਇਹ ਟੱਕਰ ਹੋਈ ਸੀ, ਗੱਡੀ ਦਾ ਬੈਲੈਂਸ ਵੀ ਵਿਗੜ ਜਾਂਦਾ ਆ ਤੇ ਗੱਡੀ ਇੱਕ ਦਰਖਤ ਨਾਲ ਟਕਰਾ ਜਾਂਦੀ ਆ। ਟਕਰਾਉਣ ਦੇ ਮਗਰੋਂ ਜੋ ਉਹ ਡਰਾਈਵਰ ਚਲਾ ਰਿਹਾ ਹੁੰਦਾ, ਉਹ ਗੱਡੀ ਚੋਂ ਨਿਕਲਦਾ ਆ ਤੇ ਉੱਥੋਂ ਭੱਜ ਜਾਂਦਾ। ਐਕਸੀਡੈਂਟ ਦੇਖ ਕੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਲੋਕ ਪਹਿਚਾਣ ਜਾਂਦੇ ਨੇ ਕਿ ਇਹ ਤਾਂ ਰਾਜੇਸ਼ ਗੌਤਮ ਹੈ। ਲੋਕਾਂ ਦੇ ਵੱਲੋਂ ਹੀ ਇਸ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ, ਪਰ ਹਸਪੀਟਲ ਪਹੁੰਚਣ ਤੇ ਡਾਕਟਰ ਰਾਜੇਸ਼ ਗੌਤਮ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਹੁਣ ਉਸ ਸਮੇਂ ਰਾਜੇਸ਼ ਦੇ ਘਰ ਦੇ ਵਿੱਚ ਇਹਦਾ ਇੱਕ ਭਤੀਜਾ ਆਇਆ ਹੋਇਆ ਸੀ ਕੁਲਦੀਪ, ਜਿਹੜਾ ਨੇਵੀ ਦੇ ਵਿੱਚ ਆਫੀਸਰ ਸੀ। ਇਹ ਤੇ ਇਹਦਾ ਵੱਡਾ ਭਰਾ ਦੋਨੇ ਜਣੇ ਭੱਜੇ ਭੱਜੇ ਹਸਪੀਟਲ ਆਉਂਦੇ ਨੇ, ਪਰ ਉਦੋਂ ਤੱਕ ਰਾਜੇਸ਼ ਗੌਤਮ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੂਜੇ ਪਾਸੇ ਰਾਜੇਸ਼ ਦੀ ਪਤਨੀ ਉਰਮਿਲਾ ਨੂੰ ਜਦੋਂ ਪਤਾ ਲੱਗਦਾ ਆ ਕਿ ਰਾਜੇਸ਼ ਦੀ ਮੌਤ ਹੋ ਚੁੱਕੀ ਹੈ ਤਾਂ ਉਹਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਹੁਣ ਸਾਰਿਆਂ ਨੂੰ ਇੱਥੇ ਇਹੀ ਲੱਗਿਆ ਕਿ ਇਹ ਇੱਕ ਐਕਸੀਡੈਂਟ ਕੇਸ ਹੈ, ਕਿਉਂਕਿ ਰੋਜ਼ਾਨਾ ਲੱਖਾਂ ਇਸ ਤਰ੍ਹਾਂ ਦੇ ਐਕਸੀਡੈਂਟ ਹੁੰਦੇ ਨੇ। ਪੁਲਿਸ ਵਾਲਿਆਂ ਨੂੰ ਵੀ ਇਹੀ ਲੱਗਿਆ ਸੀ ਕਿ ਇਹ ਇੱਕ ਐਕਸੀਡੈਂਟ ਕੇਸ ਹੈ ਤੇ ਉਹ ਇੱਕ ਐਕਸੀਡੈਂਟ ਦੇ ਕੇਸ ਵਜੋਂ ਹੀ ਆਪਣੀ ਛਾਣਬੀਣ ਸ਼ੁਰੂ ਕਰ ਦਿੰਦੇ ਨੇ। ਪੁਲਿਸ ਵੱਲੋਂ ਜਿਵੇਂ ਹੀ ਟੱਕਰ ਮਾਰਨ ਵਾਲੀ ਗੱਡੀ ਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਗੱਡੀ ਦੇ ਉੱਤੇ ਜਿਹੜਾ ਨੰਬਰ ਲੱਗਿਆ ਹੋਇਆ ਸੀ ਉਹ ਇੱਕ ਜਾਲੀ ਨੰਬਰ ਸੀ। ਹੁਣ ਇੱਥੇ ਭਾਵੇਂ ਸਾਰਿਆਂ ਨੇ ਇਸ ਕੇਸ ਨੂੰ ਐਕਸੀਡੈਂਟ ਕੇਸ ਮੰਨ ਲਿਆ ਸੀ, ਪਰ ਇੱਥੇ ਰਾਜੇਸ਼ ਦਾ ਜਿਹੜਾ ਭਤੀਜਾ ਕੁਲਦੀਪ ਸੀ ਉਹ ਇਸ ਨੂੰ ਐਕਸੀਡੈਂਟ ਮੰਨਣ ਦੇ ਲਈ ਤਿਆਰ ਨਹੀਂ ਸੀ। ਉਹ ਕਹਿੰਦਾ ਸੀ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਉਹ ਕਹਿੰਦਾ ਸੀ ਕਿ ਇਹ ਕੋਈ ਰੋਡ ਐਕਸੀਡੈਂਟ ਨਹੀਂ, ਬਲਕਿ ਚਾਚਾ ਜੀ ਦਾ ਕਿਸੇ ਨੇ ਕਤਲ ਕੀਤਾ ਆ। ਜਿਵੇਂ ਹੀ ਹੁਣ ਰਾਜੇਸ਼ ਦੀ ਘਰ ਵਾਲੀ ਉਰਮਿਲਾ ਨੂੰ ਇਸ ਗੱਲ ਦਾ ਪਤਾ ਲੱਗਦਾ ਆ ਤਾਂ ਉਹ ਸਿੱਧਾ ਏਡੀਸੀ ਆਫਿਸ ਦੇ ਵਿੱਚ ਜਾਂਦੀ ਹੈ ਤੇ ਇੱਕ ਕੰਪਲੇਂਟ ਦਰਜ ਕਰਾਉਂਦੀ ਹੈ। ਕੰਪਲੇਂਟ ਦਰਜ ਕਰਾਉਂਦੀ ਹੈ ਉਹ ਰਜੇਸ਼ ਦੇ ਭਤੀਜੇ ਕੁਲਦੀਪ ਦੇ ਖਿਲਾਫ ਤੇ ਆਪਣੇ ਜੇਠ ਦੇ ਖਿਲਾਫ। ਉਹ ਕਹਿੰਦੀ ਹੈ ਕਿ ਉਹਨੂੰ ਸ਼ੱਕ ਹੈ ਕਿ ਇਹਨਾਂ ਦੋਨਾਂ ਨੇ ਹੀ ਉਹਦੇ ਪਤੀ ਰਾਜੇਸ਼ ਦਾ ਕਤਲ ਕੀਤਾ ਆ। ਉਹ ਕਹਿੰਦੀ ਹੈ ਕਿ ਇਹ ਦੋਨੇ ਜਣੇ ਸਾਡੀ ਪ੍ਰਾਪਰਟੀ ਹਥਿਆਉਣਾ ਚਾਹੁੰਦੇ ਸੀ, ਇਸ ਕਰਕੇ ਮੈਨੂੰ ਸ਼ੱਕ ਹੈ ਕਿ ਇਹਨਾਂ ਦੋਨਾਂ ਜਣਿਆਂ ਨੇ ਹੀ ਮੇਰੇ ਪਤੀ ਦਾ ਕਤਲ ਕੀਤਾ ਆ। ਇਸ ਤੋਂ ਬਾਅਦ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਰਾਜੇਸ਼ ਗੌਤਮ ਹੁਣੀ ਤਿੰਨ ਭਰਾ ਨੇ। ਇਹਨਾਂ ਦਾ ਜੋ ਪਿਤਾ ਸੀ, ਉਹਨੇ ਮਰਨ ਤੋਂ ਪਹਿਲਾਂ ਹੀ ਆਪਣੀ ਪ੍ਰਾਪਰਟੀ ਬਰਾਬਰ ਹਿੱਸਿਆਂ ਦੇ ਵਿੱਚ ਤਿੰਨਾਂ ਭਰਾਵਾਂ ਨੂੰ ਵੰਡ ਦਿੱਤੀ ਸੀ। ਤਿੰਨਾਂ ਭਰਾਵਾਂ ਦੇ ਵਿੱਚ ਬਹੁਤ ਪਿਆਰ ਸੀ। ਪ੍ਰਾਪਰਟੀ ਨੂੰ ਲੈ ਕੇ ਅੱਜ ਤੱਕ ਇਹਨਾਂ ਤਿੰਨਾਂ ਦੇ ਵਿੱਚ ਕੋਈ ਵੀ ਨੋਕ-ਝੋਕ ਨਹੀਂ ਹੋਈ ਸੀ। ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਲੱਗਦਾ ਆ ਕਿ ਰਾਜੇਸ਼ ਗੌਤਮ ਦੇ ਕੋਲ ਕਾਫੀ ਪੈਸਾ ਸੀ। ਰਾਜੇਸ਼ ਗੌਤਮ ਸਰਕਾਰੀ ਜੌਬ ਕਰਦਾ ਸੀ ਤੇ ਨਾਲ ਹੀ ਉਹ ਪ੍ਰਾਪਰਟੀ ਡੀਲਰ ਦਾ ਕੰਮ ਵੀ ਕਰਦਾ ਸੀ। ਪ੍ਰਾਪਰਟੀ ਦਾ ਕੰਮ ਕਰਨ ਕਰਕੇ ਰਾਜੇਸ਼ ਦੇ ਕੋਲ ਕਾਫੀ ਪਲਾਟ ਲਏ ਹੋਏ ਸੀ। ਰਾਜੇਸ਼ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸੋਚਿਆ ਕਿ ਉਹਦੇ ਕੋਲ ਕਾਫੀ ਪਲਾਟ ਖਾਲੀ ਪਏ ਨੇ, ਕਿਉਂ ਨਾ ਇਹਨਾਂ ਪਲਾਟਾਂ ਦੇ ਉੱਤੇ ਫਲੈਟ ਬਣਾ ਕੇ ਵੇਚੇ ਜਾਣ। ਇਹਨੇ ਹੁਣ ਆਪਣੇ ਪਲਾਟ ਦੇ ਵਿੱਚ ਬਿਲਡਿੰਗ ਬਣਾਉਣ ਵਾਸਤੇ ਇੱਕ ਆਰਕੀਟੈਕਟ ਤੇ ਇੱਕ ਠੇਕੇਦਾਰ ਨੂੰ ਬੁਲਾਇਆ। ਇਹ ਜਿਹੜਾ ਠੇਕੇਦਾਰ ਸੀ, ਇਹਦਾ ਨਾਮ ਸੀ ਸ਼ੈਲਿੰਦਰ। ਸ਼ੈਲਿੰਦਰ ਨੇ ਹੁਣ ਖਾਲੀ ਪਏ ਪਲਾਟ ਦੇ ਉੱਤੇ ਫਲੈਟ ਬਣਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਵਾਲੇ ਹੁਣ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਸੀ। ਪੁਲਿਸ ਵਾਲੇ ਜਦੋਂ ਰਾਜੇਸ਼ ਤੇ ਗੁਆਂਢੀਆਂ ਤੋਂ ਪੁੱਛਗਿੱਛ ਕਰਦੇ ਨੇ ਤਾਂ ਗੁਆਂਢੀ ਦੱਸਦੇ ਨੇ ਕਿ ਇਹ ਜਿਹੜਾ ਠੇਕੇਦਾਰ ਸੀ, ਇਹਦਾ ਰਾਜੇਸ਼ ਦੇ ਘਰ ਦੇ ਵਿੱਚ ਕਾਫੀ ਆਉਣਾ ਜਾਣਾ ਸੀ ਤੇ ਕਈ ਕਈ ਘੰਟੇ ਇਹ ਠੇਕੇਦਾਰ ਸ਼ੈਲਿੰਦਰ ਇਹਨਾਂ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ। ਪੁਲਿਸ ਵਾਲਿਆਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਆ ਤਾਂ ਫਿਰ ਪੁਲਿਸ ਵਾਲੇ ਰਾਜੇਸ਼ ਦੀ ਘਰਵਾਲੀ ਉਰਮਿਲਾ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੇ ਨੇ। ਹੁਣ ਕਾਲ ਡਿਟੇਲ ਤੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਉਰਮਿਲਾ ਅਕਸਰ ਹੀ ਇਸ ਠੇਕੇਦਾਰ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ। ਹੁਣ ਜਦੋਂ ਘਟਨਾ ਵਾਲੇ ਦਿਨ ਦੀ ਸ਼ੈਲਿੰਦਰ ਦੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ ਤਾਂ ਉਹਦੀ ਲੋਕੇਸ਼ਨ ਘਟਨਾ ਵਾਲੀ ਥਾਂ ਦੇ ਨੇੜੇ ਦੀ ਹੀ ਆ ਰਹੀ ਸੀ। ਇਸ ਤੋਂ ਬਾਅਦ ਪੁਲਿਸ ਨੇ ਰਾਜੇਸ਼ ਦੇ ਵੱਡੇ ਬੇਟੇ ਤੋਂ ਪੁੱਛਿਆ, ਜਿਹੜਾ ਕਿ ਉਸ ਸਮੇਂ ਨੌਂ ਸਾਲ ਦਾ ਸੀ। ਉਸ ਬੱਚੇ ਨੇ ਪੁਲਿਸ ਨੂੰ ਦੱਸਿਆ ਕਿ ਮੰਮੀ ਅਕਸਰ ਹੀ ਉਸ ਮਿਸਤਰੀ ਅੰਕਲ ਦੇ ਨਾਲ ਫੋਨ ਤੇ ਵੀਡੀਓ ਕਾਲ ਤੇ ਗੱਲ ਕਰਦੀ ਰਹਿੰਦੀ ਸੀ। ਕਈ ਵਾਰ ਤਾਂ ਮੈਂ ਦੇਖਿਆ ਕਿ ਗੱਲ ਕਰਦੇ ਕਰਦੇ ਉਹ ਅੰਕਲ ਆਪਣੇ ਕੱਪੜੇ ਵੀ ਲਾਹ ਦਿੰਦਾ ਸੀ। ਹੁਣ ਪੁਲਿਸ ਵਾਲਿਆਂ ਨੂੰ ਉਹ ਜਿਹੜੀ ਗੱਡੀ ਹੁੰਦੀ ਆ, ਉਹਦਾ ਮਾਲਕ ਵੀ ਮਿਲ ਜਾਂਦਾ ਆ। ਗੱਡੀ ਦਾ ਮਾਲਕ ਪੁਲਿਸ ਵਾਲਿਆਂ ਨੂੰ ਦੱਸਦਾ ਆ ਕਿ ਉਹ ਜਿਹੜੀ ਗੱਡੀ ਸੀ, ਸ਼ੈਲਿੰਦਰ ਨੇ ਹੀ ਉਸ ਤੋਂ ਕਿਰਾਏ ਤੇ ਲਈ ਸੀ ਕਿਸੇ ਕੰਮ ਵਾਸਤੇ ਤੇ ਉਹਨੇ ਹੀ ਉਹਦੀ ਗੱਡੀ ਦਾ ਨੰਬਰ ਵੀ ਚੇਂਜ ਕੀਤਾ ਸੀ, ਯਾਨੀ ਕਿ ਇੱਕ ਜਾਲੀ ਨੰਬਰ ਲਾਇਆ ਸੀ। ਹੁਣ ਪੁਲਿਸ ਦੇ ਕੋਲ ਕਾਫੀ ਸਬੂਤ ਇਕੱਠੇ ਹੋ ਗਏ ਸੀ ਇਸ ਸ਼ੈਲਿੰਦਰ ਦੇ ਖਿਲਾਫ ਤੇ ਰਾਜੇਸ਼ ਦੀ ਪਤਨੀ ਉਰਮਿਲਾ ਦੇ ਖਿਲਾਫ। ਸਭ ਤੋਂ ਪਹਿਲਾਂ ਪੁਲਿਸ ਨੇ ਇਸ ਠੇਕੇਦਾਰ ਨੂੰ ਚੱਕਿਆ ਤੇ ਇਹ ਤੋਂ ਪੁੱਛਗਿੱਛ ਕੀਤੀ। ਇਹ ਦੱਸਦਾ ਆ ਕਿ ਕੰਮ ਦੇ ਸਿਲਸਿਲੇ ਦੇ ਵਿੱਚ ਅਕਸਰ ਹੀ ਰਾਜੇਸ਼ ਦੇ ਘਰ ਇਹਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਕਈ ਵਾਰ ਕੋਈ ਚੀਜ਼ ਚਾਹੀਦੀ ਹੁੰਦੀ ਸੀ ਜਾਂ ਕਈ ਵਾਰ ਪੈਸੇ ਲੈਣੇ ਹੁੰਦੇ ਸੀ, ਇਸ ਕਰਕੇ ਰਾਜੇਸ਼ ਦੇ ਘਰ ਇਹਨੂੰ ਆਉਣਾ ਪੈਂਦਾ ਸੀ। ਰਾਜੇਸ਼ ਟੀਚਰ ਦੀ ਜੌਬ ਕਰਦਾ ਸੀ, ਇਸ ਕਰਕੇ ਉਹ ਆਪਣੀ ਜੌਬ ਤੇ ਗਿਆ ਹੁੰਦਾ ਸੀ। ਘਰ ਦੇ ਵਿੱਚ ਇਕੱਲੀ ਉਰਮਿਲਾ ਹੀ ਹੁੰਦੀ ਸੀ। ਹੁਣ ਇਹਨਾਂ ਦਾ ਰੋਜ਼ ਮਿਲਣਾ ਜੁਲਣਾ ਹੁੰਦਾ ਆ ਤੇ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਆ। ਇਹ ਦੋਨੇ ਨੰਬਰ ਐਕਸਚੇਂਜ ਕਰ ਲੈਂਦੇ ਨੇ, ਫੋਨ ਤੇ ਵੀ ਗੱਲਾਂ ਕਰਦੇ ਰਹਿੰਦੇ ਨੇ। ਇਹਨਾਂ ਦਾ ਇਹ ਰਿਸ਼ਤਾ ਇਸ ਹੱਦ ਤੱਕ ਪਹੁੰਚ ਗਿਆ ਸੀ ਕਿ ਇਹ ਠੇਕੇਦਾਰ ਸ਼ੈਲਿੰਦਰ ਮਜ਼ਦੂਰਾਂ ਨੂੰ ਕੰਮ ਦੇ ਉੱਤੇ ਲਾ ਕੇ ਆਪ ਰਜੇਸ਼ ਦੇ ਘਰ ਉਰਮਿਲਾ ਕੋਲ ਚਲਿਆ ਜਾਂਦਾ ਸੀ। ਰਜੇਸ਼ ਦੀ ਪਿੱਠ ਪਿੱਛੇ ਇਹ ਦੋਨੇ ਜਣੇ ਘਰ ਦੇ ਵਿੱਚ ਰੰਗਰਲੀਆਂ ਮਨਾਉਂਦੇ ਰਹੇ।
ਇੱਥੇ ਰਾਜੇਸ਼ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹਦੀ ਪਿੱਠ ਪਿੱਛੇ ਇਹ ਸਾਰਾ ਕੁਝ ਚੱਲ ਰਿਹਾ ਆ। ਉਧਰ ਜੋ ਉਰਮਿਲਾ ਸੀ, ਉਹਨੂੰ ਪੂਰਾ ਪਤਾ ਹੁੰਦਾ ਸੀ ਕਿ ਕਿਹੜੇ ਸਮੇਂ ਉਹਦਾ ਪਤੀ ਘਰ ਤੋਂ ਬਾਹਰ ਹੁੰਦਾ ਆ, ਕਿਹੜੇ ਸਮੇਂ ਉਹਦੇ ਬੱਚੇ ਘਰ ਤੋਂ ਬਾਹਰ ਹੁੰਦੇ ਨੇ। ਉਹ ਉਸੇ ਸਮੇਂ ਹੀ ਆਪਣੇ ਆਸ਼ਕ ਉਸ ਠੇਕੇਦਾਰ ਨੂੰ ਘਰ ਬੁਲਾਉਂਦੀ ਸੀ ਤੇ ਜਦੋਂ ਇਹਨਾਂ ਦਾ ਕੰਮ ਖਤਮ ਹੁੰਦਾ ਤਾਂ ਉਹ ਠੇਕੇਦਾਰ ਨੂੰ ਘਰੋਂ ਭੇਜ ਦਿੰਦੀ। ਪਰ ਇੱਥੇ ਬੇਸ਼ੱਕ ਪਰਿਵਾਰ ਦੇ ਮੈਂਬਰਾਂ ਨੂੰ ਇਹਦੀ ਕੋਈ ਜਾਣਕਾਰੀ ਨਾ ਹੋਵੇ, ਪਰ ਜਦੋਂ ਕੋਈ ਅਣਜਾਣ ਬੰਦਾ ਇੱਕ ਘਰ ਦੇ ਵਿੱਚ ਬਾਰ-ਬਾਰ ਆਉਂਦਾ ਆ ਤਾਂ ਗੁਆਂਢੀਆਂ ਨੂੰ ਪਤਾ ਜ਼ਰੂਰ ਲੱਗ ਜਾਂਦਾ। ਤੇ ਸ਼ਾਇਦ ਇੱਥੇ ਇਹਨਾਂ ਨਾਲ ਵੀ ਇਹੀ ਹੋਇਆ, ਕਿਉਂਕਿ ਰਜੇਸ਼ ਦੇ ਜਿਹੜੇ ਗੁਆਂਢੀ ਸੀ ਉਹ ਰਜੇਸ਼ ਨੂੰ ਕਹਿੰਦੇ ਨੇ ਕਿ ਜਦੋਂ ਤੂੰ ਆਪਣੀ ਜੌਬ ਤੇ ਚਲਿਆ ਜਾਂਦਾ ਆ ਤਾਂ ਜਿਹੜਾ ਤੁਹਾਡਾ ਠੇਕੇਦਾਰ ਮਿਸਤਰੀ ਸ਼ਲਿੰਦਰ ਹੈ, ਉਹ ਤੁਹਾਡੇ ਘਰ ਦੇ ਵਿੱਚ ਬਹੁਤ ਆਉਂਦਾ ਆ। ਹੁਣ ਰਜੇਸ਼ ਨੇ ਸ਼ਲਿੰਦਰ ਨੂੰ ਬੁਲਾਇਆ ਤੇ ਉਹਨੂੰ ਸਮਝਾਇਆ ਕਿ ਤੂੰ ਘਰ ਦੇ ਵਿੱਚ ਘੱਟ ਜਾਇਆ ਕਰ, ਜੇਕਰ ਤੈਨੂੰ ਕੋਈ ਕੰਮ ਹੁੰਦਾ ਆ ਤਾਂ ਤੂੰ ਮੈਨੂੰ ਦੱਸਿਆ ਕਰ, ਜੇਕਰ ਤੈਨੂੰ ਕੋਈ ਚੀਜ਼ ਚਾਹੀਦੀ ਹੈ ਤਾਂ ਤੂੰ ਮੈਨੂੰ ਫੋਨ ਕਰ ਲਿਆ ਕਰ। ਦੂਜੇ ਪਾਸੇ ਰਜੇਸ਼ ਨੇ ਆਪਣੀ ਪਤਨੀ ਉਰਮਿਲਾ ਨੂੰ ਵੀ ਸਮਝਾਇਆ ਕਿ ਤੂੰ ਘਰ ਦੇ ਵਿੱਚ ਕਿਸੇ ਅਜਨਬੀ ਨੂੰ ਘੱਟ ਹੀ ਵਾੜਿਆ ਕਰ, ਕਿਉਂਕਿ ਲੋਕ ਦੇਖਦੇ ਨੇ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਠੇਕੇਦਾਰ ਸ਼ਲਿੰਦਰ ਉਰਮਿਲਾ ਨੂੰ ਮਿਲਣ ਦੇ ਲਈ ਉਹਦੇ ਘਰ ਜਾਂਦਾ ਸੀ। ਹੁਣ ਅੱਕ ਕੇ ਰਜੇਸ਼ ਨੇ ਠੇਕੇਦਾਰ ਤੋਂ ਕੰਮ ਕਰਾਉਣਾ ਬੰਦ ਕਰ ਦਿੱਤਾ, ਉਹਨੂੰ ਕਹਿ ਦਿੱਤਾ ਕਿ ਅਸੀਂ ਤੇਰੇ ਤੋਂ ਕੰਮ ਨਹੀਂ ਕਰਾਉਣਾ। ਹੁਣ ਸ਼ਲਿੰਦਰ ਉਰਮਿਲਾ ਨੂੰ ਮਿਲਣ ਦੇ ਲਈ ਉਹਦੇ ਘਰ ਨਹੀਂ ਜਾ ਸਕਦਾ ਸੀ, ਪਰ ਇਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ। ਹੁਣ ਦੋਨਾਂ ਨੂੰ ਲੱਗ ਰਿਹਾ ਸੀ ਕਿ ਰਜੇਸ਼ ਉਹਨਾਂ ਦੇ ਰਾਹ ਦੇ ਵਿੱਚ ਰੋੜਾ ਬਣਿਆ ਹੋਇਆ ਆ। ਇਸ ਲਈ ਉਰਮਿਲਾ ਨੇ ਸੋਚਿਆ ਕਿ ਉਹ ਰਜੇਸ਼ ਨੂੰ ਤਲਾਕ ਦੇ ਦੂਗੀ। ਇੱਥੇ ਫਿਰ ਸ਼ਲਿੰਦਰ ਨੇ ਉਹਨੂੰ ਸਮਝਾਇਆ ਕਿ ਜੇਕਰ ਤੂੰ ਰਜੇਸ਼ ਨੂੰ ਤਲਾਕ ਦੇਤਾ ਤਾਂ ਤੈਨੂੰ ਉਹਦੀ ਪ੍ਰਾਪਰਟੀ ਦੇ ਵਿੱਚੋਂ ਕੁਝ ਨਹੀਂ ਮਿਲਣਾ। ਇਹ ਦੋਨੇ ਜਣੇ ਰਜੇਸ਼ ਦੀ ਪ੍ਰਾਪਰਟੀ ਵੀ ਆਪਣੇ ਹੱਥੋਂ ਨਹੀਂ ਜਾਣ ਦੇਣਾ ਚਾਹੁੰਦੇ ਸੀ। ਇਸ ਲਈ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਰਜੇਸ਼ ਦਾ ਕਤਲ ਹੀ ਕਰ ਦਿੱਤਾ ਜਾਵੇ। ਸ਼ੈਲਿੰਦਰ ਨੇ ਰਜੇਸ਼ ਦਾ ਕਤਲ ਕਰਨ ਦੇ ਲਈ ਇੱਕ ਬੰਦਾ ਹਾਇਰ ਕੀਤਾ। ਉਰਮਿਲਾ ਨੇ ਆਪਣੇ ਗਹਿਣੇ ਵੇਚ ਕੇ ਡੇਢ ਲੱਖ ਰੁਪਇਆ ਉਸ ਬੰਦੇ ਨੂੰ ਦਿੱਤਾ। ਇਹਨਾਂ ਨੇ ਡੇਢ ਲੱਖ ਰੁਪਇਆ ਇੱਕ ਸੁਪਾਰੀ ਕਿਲਰ ਨੂੰ ਦਿੱਤਾ ਸੀ, ਪਰ ਉਹ ਸੁਪਾਰੀ ਕਿਲਰ ਇਹਨਾਂ ਦਾ ਇਹ ਡੇਢ ਲੱਖ ਰੁਪਇਆ ਲੈ ਕੇ ਫਰਾਰ ਹੋ ਗਿਆ। ਇਸ ਲਈ ਹੁਣ ਇਹ ਦੋਨੇ ਜਣੇ ਸੋਚਦੇ ਨੇ ਕਿ ਇਹ ਖੁਦ ਹੀ ਪਲਾਨ ਨੂੰ ਅੰਜਾਮ ਦੇਣਗੇ। ਇਸ ਲਈ ਸ਼ਲਿੰਦਰ ਹੁਣ ਕੀ ਕਰਦਾ ਆ ਕਿ ਉਹ ਆਪਣੇ ਮਾਮੇ ਦੇ ਮੁੰਡੇ ਨੂੰ ਬੁਲਾਉਂਦਾ ਤੇ ਉਹਨੂੰ ਦੋ ਲੱਖ ਰੁਪਇਆ ਦੇਣ ਦਾ ਵਾਅਦਾ ਕਰਦਾ। ਫਿਰ ਇਹ ਇੱਕ ਸੈਕਿੰਡ ਹੈਂਡ ਗੱਡੀ ਖਰੀਦਦੇ ਨੇ, ਉਹਦੀਆਂ ਨੰਬਰ ਪਲੇਟਾਂ ਚੇਂਜ ਕਰਦੇ ਨੇ ਤੇ ਇਹ ਗੱਡੀ ਸ਼ਲਿੰਦਰ ਆਪਣੇ ਮਾਮੇ ਦੇ ਮੁੰਡੇ ਨੂੰ ਚਲਾਉਣ ਦੇ ਲਈ ਦਿੰਦਾ। ਤੇ ਇਸ ਵਾਰੀ ਵੀ ਜਿਹੜਾ ਦੋ ਲੱਖ ਰੁਪਇਆ ਦੇਣਾ ਹੁੰਦਾ ਆ, ਉਹ ਵੀ ਉਰਮਿਲਾ ਇਕੱਠਾ ਕਰਕੇ ਦਿੰਦੀ ਹੈ। ਉਰਮਿਲਾ ਉਹਨੂੰ ਆਪਣੇ ਪਤੀ ਦੀ ਸਾਰੀ ਰੁਟੀਨ ਦੱਸਦੀ ਹੈ ਕਿ ਕਿੰਨੇ ਵਜੇ ਉਹ ਘਰੋਂ ਬਾਹਰ ਨਿਕਲਦਾ ਆ, ਕਿੱਧਰ ਨੂੰ ਸੈਰ ਕਰਨ ਜਾਂਦਾ ਆ, ਪੂਰਾ ਉਹ ਟਾਈਮ ਟੇਬਲ ਉਸ ਨੂੰ ਦੱਸਦੀ ਹੈ। ਹੁਣ ਦਿਨ ਆ ਜਾਂਦਾ ਆ ਚਾਰ ਨਵੰਬਰ ਦੋ ਹਜ਼ਾਰ ਤੇਈ ਦਾ, ਸਵੇਰ ਦੇ ਛੇ ਸਾਢੇ ਛੇ ਵਜੇ ਹੁੰਦੇ ਨੇ। ਉਰਮਿਲਾ ਸ਼ਲਿੰਦਰ ਨੂੰ ਫੋਨ ਕਰਦੀ ਹੈ ਤੇ ਦੱਸਦੀ ਹੈ ਕਿ ਉਹਦਾ ਪਤੀ ਹੁਣ ਘਰ ਤੋਂ ਸੈਰ ਦੇ ਲਈ ਨਿਕਲ ਗਿਆ ਆ। ਸ਼ਲਿੰਦਰ ਵੀ ਉਸ ਘਟਨਾ ਵਾਲੀ ਥਾਂ ਦੇ ਨੇੜੇ ਹੀ ਮੌਜੂਦ ਹੁੰਦਾ ਆ ਤੇ ਉਹਦੇ ਮਾਮੇ ਦਾ ਮੁੰਡਾ ਉਸ ਗੱਡੀ ਦੇ ਵਿੱਚ ਰਜੇਸ਼ ਦਾ ਇੰਤਜ਼ਾਰ ਕਰ ਰਿਹਾ ਹੁੰਦਾ। ਉਹ ਦੇਖ ਲੈਂਦੇ ਨੇ ਕਿ ਰਜੇਸ਼ ਰੋਡ ਦੇ ਉੱਤੇ ਸੈਰ ਕਰਦਾ ਜਾ ਰਿਹਾ ਆ ਤੇ ਫਿਰ ਉਹ ਗੱਡੀ ਨੂੰ ਪੂਰੀ ਤੇਜ਼ ਸਪੀਡ ਨਾਲ ਪਿੱਛੋਂ ਲੈ ਕੇ ਆਉਂਦੇ ਨੇ ਤੇ ਰਜੇਸ਼ ਦੀਆਂ ਲੱਤਾਂ ਦੇ ਵਿੱਚ ਮਾਰਦੇ ਨੇ। ਇਹ ਟੱਕਰ ਇੰਨੀ ਜ਼ੋਰਦਾਰ ਹੁੰਦੀ ਹੈ ਕਿ ਰਜੇਸ਼ ਪੰਦਰਾਂ ਵੀਹ ਫੁੱਟ ਦੀ ਦੂਰੀ ਦੇ ਉੱਤੇ ਜਾ ਕੇ ਡਿੱਗਦਾ ਆ ਤੇ ਮੌਕੇ ਤੇ ਹੀ ਉਹਦੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜੀ ਗੱਡੀ ਹੁੰਦੀ ਹੈ, ਇਹਦਾ ਬੈਲੈਂਸ ਵਿਗੜ ਜਾਂਦਾ ਆ ਤੇ ਇਹ ਦਰਖਤ ਨਾਲ ਟਕਰਾ ਜਾਂਦੀ ਹੈ।
ਉਸ ਤੋਂ ਬਾਅਦ ਸ਼ੈਲਿੰਦਰ ਦੇ ਮਾਮੇ ਦਾ ਮੁੰਡਾ ਗੱਡੀ ਦੇ ਵਿੱਚੋਂ ਨਿਕਲਦਾ ਆ ਤੇ ਉਹ ਸ਼ੈਲਿੰਦਰ ਨਾਲ ਦੂਜੀ ਗੱਡੀ ਦੇ ਵਿੱਚ ਬੈਠਦਾ ਤੇ ਦੋਨੇ ਜਣੇ ਉੱਥੋਂ ਫਰਾਰ ਹੋ ਜਾਂਦੇ ਨੇ। ਰਾਜੇਸ਼ ਦੇ ਜਿਹੜੇ ਬੱਚੇ ਸੀ, ਉਹ ਹਰ ਰੋਜ਼ ਆਪਣੇ ਪਿਤਾ ਦੇ ਨਾਲ ਸੈਰ ਕਰਨ ਦੇ ਲਈ ਜਾਂਦੇ ਸੀ, ਪਰ ਉਸ ਦਿਨ ਉਰਮਿਲਾ ਨੇ ਹੀ ਉਹਨਾਂ ਨੂੰ ਰੋਕ ਲਿਆ ਸੀ। ਉਹਨਾਂ ਨੂੰ ਕਹਿੰਦੀ ਹੈ ਕਿ ਅੱਜ ਤੁਸੀਂ ਨਾ ਜਾਓ, ਅੱਜ ਤੁਸੀਂ ਪੜ੍ਹਨਾ ਆ, ਅੱਜ ਤੁਹਾਡੇ ਟੈਸਟ ਨੇ। ਪਰ ਉਸ ਦਿਨ ਉਰਮਿਲਾ ਦਾ ਜਿਹੜਾ ਵੱਡਾ ਮੁੰਡਾ ਸੀ, ਉਹ ਉਹਨੂੰ ਬਿਨਾਂ ਦੱਸੇ ਤਿਆਰ ਹੋ ਜਾਂਦਾ ਆ ਬਾਹਰ ਜਾਣ ਵਾਸਤੇ। ਪਰ ਜਦੋਂ ਉਰਮਿਲਾ ਨੂੰ ਪਤਾ ਲੱਗਦਾ ਆ ਤਾਂ ਉਹ ਆਪਣੇ ਵੱਡੇ ਬੇਟੇ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਦਿੰਦੀ ਹੈ। ਉਹ ਉਹਨੂੰ ਉਦੋਂ ਤੱਕ ਬੰਦ ਰੱਖਦੀ ਹੈ ਜਦੋਂ ਤੱਕ ਉਹਦਾ ਪਿਤਾ ਰਾਜੇਸ਼ ਸੈਰ ਕਰਨ ਦੇ ਲਈ ਨਹੀਂ ਚਲਿਆ ਜਾਂਦਾ। ਤਾਂ ਇੱਕ ਔਰਤ ਨੇ ਆਪਣੀ ਹਵਸ ਨੂੰ ਪੂਰਾ ਕਰਨ ਦੇ ਲਈ ਆਪਣੇ ਪਤੀ ਨੂੰ ਮਾਰਨ ਦੇ ਲਈ ਕਿੰਨੀਆਂ ਚਾਲਾਂ ਚੱਲੀਆਂ। ਐਸਾ ਕੀ ਸੀ ਉਸ ਠੇਕੇਦਾਰ ਦੇ ਵਿੱਚ ਜੋ ਇਹਨੂੰ ਆਪਣੇ ਪਤੀ ਤੋਂ ਨਹੀਂ ਮਿਲਿਆ? ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।